ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ ਪੋਹੀੜ family vlog ਵਿੱਚ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਠੰਡ ਕਿਵੇਂ ਆ? ਬਹੁਤ ਠੰਡ ਪੈਂਦੀ ਹੈ ਜੀ, ਬਹੁਤ ਜ਼ਿਆਦਾ। ਠੰਡ ਨੇ ਤਾਂ ਬੁਰਾ ਹਾਲ ਕਰਿਆ ਪਿਆ। ਕੋਹਰਾ ਵੀ ਬਹੁਤ ਜ਼ਿਆਦਾ ਪੈਂਦਾ ਜੀ, ਸਵੇਰੇ ਸਵੇਰੇ ਤਾਂ ਬਹੁਤ ਬੁਰਾ ਹਾਲ ਹੁੰਦਾ। ਇਸ ਲਈ ਆਪਾਂ ਤੁਹਾਡੇ ਨਾਲ ਨਾ ਸਵੇਰ ਦਾ ਵਲੌਗ ਜਿਹੜਾ ਜਦੋਂ ਆਪਾਂ ਉੱਠਦੇ ਹਾਂ ਉਦੋਂ ਦਾ ਆਪਾਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦੇ, ਕਿਉਂਕਿ ਜ਼ਿਆਦਾ ਧੁੰਦ ਹੋਣ ਦੇ ਕਾਰਨ, ਠੰਡ ਜ਼ਿਆਦਾ ਹੋਣ ਦੇ ਕਾਰਨ ਬਣ ਨਹੀਂ ਪਾਉਂਦਾ ਜੀ। ਅਤੇ ਚਲੋ ਜੀ, ਆਪਾਂ ਵਲੌਗ ਆਪਣਾ ਸ਼ੁਰੂ ਕਰ ਲਿਆ ਅਤੇ ਆਪਾਂ ਅੱਜ ਵਧੀਆ ਵਧੀਆ ਜਿਹਾ ਸੋਹਣਾ ਸੋਹਣਾ ਜਿਹਾ ਵਲੌਗ ਬਣਾਉਂਦੇ ਹਾਂ। ਜੇ ਤੁਹਾਨੂੰ ਵਧੀਆ ਲੱਗੂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਸ਼ੇਅਰ ਕਰਿਓ ਅਤੇ ਲਾਈਕ ਵੀ ਕਰਿਓ ਜੀ। ਚਲੋ ਆਪਾਂ ਵਲੌਗ ਆਪਣਾ ਅੱਗੇ ਕੰਟੀਨਿਊ ਰੱਖਦੇ ਹਾਂ ਜੀ। ਲਓ ਜੀ, ਧੁੱਪ ਨਿਕਲ ਆਈ, ਬੱਚੇ ਉਡਾਉਣ ਲੱਗੇ ਹੋਏ ਨੇ ਪਤੰਗ। ਚਲੋ ਆਪਾਂ ਦੇਖ ਕੇ ਆਉਂਦੇ ਹਾਂ ਕਿਵੇਂ ਉਡਾਉਂਦੇ ਨੇ ਜਵਾਕ। ਉਡਾ ਲਏ?
ਹਾਂ, ਡਰ ਲੱਗਿਆ ਨੂਰ ਵੀ
ਕਿੰਨੇ ਕੁ ਉਡਾ ਲਏ?
ਇੱਕੀ
ਦੋ ਡਾਲੇ।
ਅੱਛਾ,
ਨੂਰ ਵੀਰੇ ਨੇ ਉਹ ਵੀ ਬੜਾ ਵੀ ਲੈ।
ਨੂਰ ਵੀਰੇ ਨੇ? ਅੱਛਾ, ਹੁਣ ਤਾਂ ਉਹ ਚਲਿਆ ਗਿਆ ਫਿਰ।
ਵੀਰੇ ਕਹਿੰਦਾ ਮੈਂ ਆਉਂਗਾ।
ਨੂਰ ਵੀ ਆਈ ਨਹੀਂ ਪਤਾ ਸ਼ਾਮ ਨੂੰ ਹੀ ਆ ਜੇ।
ਅੱਛਾ, ਫਿਰ ਸ਼ਾਮ ਨੂੰ ਉਡਾਵੇਂਗਾ?
ਹੂੰ ਕੋਈ ਸ਼ੱਕ।
ਅੱਛਾ, ਚੱਲ ਵਧੀਆ।
ਦੀਦੀ ਰੁਕ, ਡੋਰ ਤੇ ਛੱਡ।
ਚਿੜ ਤੇ ਜਾ।
ਪਕੜ ਕੇ ਕਿਉਂ?
ਹੁਣ ਤਾਂ ਲੱਗ ਗਈ ਧੁੱਪ ਨਿਕਲਣ, ਰੋਜ਼ ਨਿਕਲ ਆਉਂਦੀ ਆ। ਕਿੰਨੇ ਲੱਗੇ ਹੋਏ ਨੇ ਪਤੰਗ ਉਡਾਉਣ ਵਾਸਤੇ।
ਹੁਣ ਆਏ ਨੇ ਵੀਰੇ ਨੂੰ, ਵੀਰੇ ਨੂੰ ਦੇਖ ਕੇ।
ਅੱਛਾ,
ਕੌਣ ਵੱਡੇ?
ਨੂਰ ਨੂੰ ਦੇਖ ਕੇ ਆ ਗਏ ਹੈ।
ਹੂੰ।
ਵੀਰਾ ਕਹਿੰਦਾ ਵੱਡਾ ਪਤੰਗ ਆ ਜਿਹੜਾ, ਕਹਿੰਦਾ ਉਹ ਮੈਂ ਆਉਂਗਾ ਫਿਰ, ਕਹਿੰਦਾ ਫੇਰ ਉਡਾ ਲਾਂਗੇ ਅਸੀਂ। ਤੇ ਤੂੰ ਉੱਡਦਾ ਤਾਂ ਹੈ ਨਹੀਂ ਪੁੱਤ।
ਮੈਂ ਇਹਨੂੰ ਕਿਹਾ, ਮੈਂ ਕਿਹਾ ਨਾ ਪਤੰਗ ਉਡਾ ਲਾ, ਚੇਪੀ ਵਾਲਾ ਹੈ ਤਾਂ।
ਅੱਛਾ ਅੱਛਾ,
ਡਾ ਤਾਂ ਲਿਆ ਹੁਣ। ਆ ਮੇਰੇ ਪੈਰ ਚ ਕਿਹਦੀ ਡੋਰ?
ਹਾਂਜੀ, ਆਪਾਂ ਹੁਣ ਆ ਗਏ ਥੱਲੇ, ਥੋੜ੍ਹਾ ਚਿਰ ਧੁੱਪ ਸੇਕਾਂਗੇ। ਅੱਜ ਸਵੇਰ ਦੀ ਲਾਈਟ ਨਹੀਂ ਹੈਗੀ, ਪਤਾ ਨਹੀਂ ਕੀ ਹੋ ਗਿਆ ਲਾਈਟ ਨੂੰ, ਸਵੇਰ ਦੀ ਨਹੀਂ ਹੈਗੀ, ਟੈਂਕੀ ਮੁੱਕੀ ਪਈ ਆ, ਪਾਣੀ ਹੈ ਨਹੀਂ ਗਾ। ਗੁਆਂਢੀਆਂ ਤੋਂ ਲਿਆਂਦੀ ਅੱਜ ਬਾਲਟੀ ਇੱਕ ਪਾਣੀ ਦੀ ਭਰ ਕੇ। ਅੱਗੇ ਕਦੇ ਨਹੀਂ ਹੋਇਆ, ਪਤਾ ਨਹੀਂ ਕੀ ਗੱਲ ਅੱਜ ਕਿਵੇਂ ਆਪਾਂ ਐ ਹੋ ਗਿਆ। ਟੈਂਕੀ ਬਿਲਕੁਲ ਖਤਮ ਆ, ਹੁਣ ਜੇ ਕੋਈ ਆ ਗਿਆ ਹੁਣ ਪੀਣ ਨੂੰ ਪਾਣੀ ਵੀ ਮਸਾਂ ਨਿਕਲੂਗਾ ਫਿਲਟਰ 'ਚੋਂ। ਚਲੋ ਦੇਖਦੇ ਹਾਂ। ਕਰਿਆ ਸੀ ਵੈਸੇ ਤਾਂ ਫੋਨ, ਕਹਿੰਦੇ ਵੀ ਲਾਈਟ ਤਾਂ ਚੱਲਦੀ ਹੈ, ਆਪਣੇ ਕੋਈ ਖਰਾਬੀ ਆ ਗਈ ਲਾਈਟ 'ਚ। ਸੁੱਕ ਕੇ ਵੈਸੇ ਤਾਂ ਥੋੜ੍ਹੇ ਥੋੜ੍ਹੇ ਰਹਿ ਗਏ ਕੱਪੜੇ ਬਸ। ਆਹ ਗਿੱਲੀਆਂ ਨੇ ਟੀ ਸ਼ਰਟਾਂ ਦੇ ਕਾਲਰ। ਇੱਕ ਤਾਂ ਜਦੋਂ ਬਸ ਧੁੱਪ ਆਉਂਦੀ ਉਹਦੀ ਜਾਣ ਦਾ ਵੇਲਾ ਹੋ ਜਾਂਦਾ ਉਹਦਾ। ਅਤੇ ਆਹ ਪਏ ਨੇ ਮੇਰੇ ਸੰਤਰਿਆਂ ਦੇ ਛਿਲਕੇ, ਇਹ ਵਿਚਾਰੇ ਸੁੱਕਦੇ ਹੀ ਨਹੀਂ ਹੈਗੇ, ਪੰਦਰਾਂ ਦਿਨ ਹੋ ਗਏ ਐਵੇਂ ਪਏ ਨੇ, ਧੁੱਪ ਹੀ ਨਹੀਂ ਲੱਗਦੀ ਵਿਚਾਰਿਆਂ ਨੂੰ। ਇਹਨਾਂ ਦਾ ਪਾਊਡਰ ਬਣਾਵਾਂਗੇ ਫਿਰ ਆਪਾਂ ਸੰਤਰਿਆਂ ਦੇ ਛਿਲਕਿਆਂ ਦਾ, ਫਿਰ ਤੁਹਾਨੂੰ ਦਿਖਾਵਾਂਗੇ। ਮਹਿਕ ਖਾਣ ਲੱਗੀ ਹੋਈ ਹੈ ਇੱਧਰ ਮੂੰਗਫਲੀ, ਗੱਚਕ, ਰਿਉੜੀਆਂ। ਖਾ ਲਈ ਭੈਣੇ, ਮੈਨੂੰ ਵੀ ਦੇ ਦੇ। ਹੈ ਮੈਕੂ, ਫੇਰ ਖਾਊਂਗੀ ਵਿਹਲੀ ਹੋ ਕੇ। ਮਹਿਕ ਤਾਂ ਲੱਗੀ ਹੋਈ ਹੈ ਇੰਜੋਏ ਕਰਨ, ਟੀ ਵੀ ਦੇਖਣ ਲੱਗੀ ਹੈ ਨਾਲੇ। ਵਧੀਆ ਮੌਜਾਂ ਨੇ ਭਾਈ। ਹਾਂਜੀ, ਟਾਈਮ ਹੈ ਜਿਹੜਾ ਉਹ ਸ਼ਾਮ ਦੇ ਸਾਢੇ ਚਾਰ ਵੱਜ ਚੁੱਕੇ ਨੇ ਅਤੇ ਆਪਾਂ ਆ ਗਏ ਹਾਂ। ਆਪਾਂ ਗਏ ਸੀ ਆਪਣੇ ਗੁਆਂਢੀਆਂ ਦੇ ਘਰੇ, ਇਹਨਾਂ ਦੇ ਪੋਤੇ ਦੀ ਖੁਸ਼ੀ ਦੇ ਵਿੱਚ ਮਹੰਤਾਂ ਨੇ ਨੱਚਣ ਆਉਣਾ ਸੀ ਜੀ, ਅਤੇ ਉਹ ਨੱਚ ਕੇ ਗਏ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਅਤੇ ਆਪਾਂ ਤੁਹਾਡੇ ਨਾਲ ਅਗਲੀ ਕਲਿੱਪ ਉਹਨਾਂ ਦੀ ਵੀ ਸ਼ੇਅਰ ਕਰਾਂਗੇ, ਕਿੰਨੀਆਂ ਸੋਹਣੀਆਂ ਅਸੀਸਾਂ ਦੇ ਕੇ ਗਏ ਨੇ, ਅਤੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਅਤੇ ਤੁਸੀਂ ਦੇਖਿਓ ਅਤੇ ਇੰਜੋਏ ਕਰਿਓ ਜੀ।
ਠੰਡੀ ਠੰਡੀ ਜ਼ੁਲਫਾਂ ਦੀ ਛਾਂ ਮੰਗਦਾ, ਆਪਣੀ ਬਣਾ ਕੇ ਦੇ ਆਪਣੀ ਬਣਾ ਕੇ ਦੇ ਸਾਰੀ ਗੱਲ ਦੱਸਣੀ ਪਊ। ਗੋਲੀ ਸੱਪ ਦੀ, ਗੋਲੀ ਸੱਪ ਦੀ, ਗੋਲੀ ਸੱਪ ਦੀ
ਪਿਓ ਬਥੇਰਾ ਸੋਹਣਾ, ਮੁੰਡੇ ਦੀ ਮੰਮੀ ਬਥੇਰੀ ਸੋਹਣੀ ਆ, ਟਮਾਟਰ ਵਰਗੇ ਪਏ ਸਾਰੇ ਜੀ।
ਤੂੰ ਬਣਾ ਲੈ, ਇਹਨਾਂ ਤੋਂ ਲੈ ਲਵਾਂਗੀ, ਇਹਨਾਂ ਨੇ ਬਣਾਈ ਹੈ।
ਵੇ ਆ ਕਾਕਾ ਵੇ ਤੈਨੂੰ ਦੇਵਾਂ ਵੇ ਲੋਰੀਆਂ, ਵੇ ਤੇਰੇ ਲੱਖ ਲੱਖ ਸ਼ਗਨ ਮਨਾਵਾਂ, ਹਾਏ ਵੱਡੀਆਂ ਉਮਰਾਂ ਵਾਲਾ।
ਕਰੇ ਮਰਾਦਾਂ ਪੂਰੀਆਂ ਮੈਂ ਫੇਰਦੀਆਂ ਵਾਂ ਨਿੱਤ ਕੁੜੇ। ਕਰੇ ਮਰਾਦਾਂ ਪੂਰੀਆਂ ਮੈਂ ਫੇਰਦੀਆਂ ਵਾਂ ਨਿੱਤ ਕੁੜੇ। ਬੱਚਾ ਗਾਇਆ ਢੋਲ ਵਜਾਇਆ ਸੋਹਣਿਆ। ਉਹਦਾ ਵਾਸਤੇ ਦੁੱਧ ਮੈਂ ਨਹੀਂ ਪੀਣਾ, ਤੁਸੀਂ ਧੱਕੇ ਨਾਲ ਬੋਬੇ ਪਵਾਈ ਤੇ ਮੂੰਹ ਚੋਂ। ਵੇ ਕੰਮ ਕਰਦੀ ਦਾ ਨਾਮ ਤਕੇਵੇ ਵੇ ਹੋ ਜਾਂਦਾ ਲੱਕ ਥੋੜਾ, ਖਵਾ ਦੇ ਚੰਨਾ ਮੇਰਿਆ ਨਾ ਕਲੀ ਦਾ ਥੋੜਾ।
ਕੰਧਾਂ ਨੂੰ ਕੰਨ ਹੁੰਦੇ ਆ ਫੇਰ ਨਾ ਕਰੀ ਦੁਬਾਰਾ, ਕੰਧਾਂ ਦੇ ਕੰਨ ਹੁੰਦੇ ਆ ਫੇਰ ਨਾ ਕਰੀ ਦੁਬਾਰਾ, ਕੰਧਾਂ ਦੇ ਕੰਨ ਹੁੰਦੇ ਆ ਫੇਰ ਨਾ ਕਰੀ ਦੁਬਾਰਾ, ਕੰਧਾਂ ਦੇ ਕੰਨ ਹੁੰਦੇ ਆ ਫੇਰ ਨਾ ਕਰੀ ਦੁਬਾਰਾ। ਉਹ ਨਾਨਾ ਜਾਣੇ ਮੇਰੀਏ ਲਾ ਰੱਖਦੀ ਫੋਨ ਮਾਇਆ ਤੇ ਦਿਲ ਨੂੰ ਦੇਵੇ ਸਕੂਨ ਮਾਇਆ, ਲਾ ਰੱਖਦੀ ਫੋਨ ਮਾਇਆ ਤੇ ਦਿਲ ਨੂੰ ਦੇਵੇ ਸਕੂਨ ਮਾਇਆ।
ਮੈਂ ਵੈਲਣ ਪਾਣੀ ਖਾ ਲਿਆ,
ਪਾਣੀ।
ਮੈਂ ਪਹਿਲਾਂ ਵੇਖ ਲਿਆ, ਪਹਿਲਾਂ ਤਾਂ ਕਹਿਣੋਂ ਸਕਦੀ ਵੇ। ਮੈਂ ਬਾਬੇ ਨੂੰ ਮਜ਼ਾਕ ਦੀ ਕਾਨਾ ਫਿਰਦੇ ਲਾਲ ਖਵਾ ਦੇ ਲੱਲਾ ਮੇਰਿਆ।
ਕੀ ਆ ਕੂਤਨ ਦਾਰਾ, ਕੀ ਆ ਕੂਤਨ ਦਾਰਾ।
ਫੌਜੀ ਬੜੇ ਕਸਾਈ,
ਮੈਂ ਫੌਜੀ ਬੜੇ ਕਸਾਈ।
ਨੀ ਆਪ ਲੈਂਦਾ ਮੱਛਰ ਦਾ, ਨੀ ਮੈਂ ਤੇਰੇ ਨੂੰ ਜਾਈ, ਨੀ ਕਰ ਫੌਜੀ ਦੇ ਕੱਟ ਕੱਟ ਕੇ ਆਈ। ਇੱਕ ਅੰਬ ਛੋਟਾ,
ਇੱਕ ਅੰਬ ਛੋਟਾ,
ਨੀ ਇੱਕ ਅੰਬ ਮੋਟਾ,
ਇੱਕ ਅੰਬ ਮੋਟਾ, ਇੱਕ ਅੰਬ ਛੋਟਾ,
ਨੀ ਇੱਕ ਅੰਬ ਛੋਟਾ, ਇੱਕ ਅੰਬ ਮੋਟਾ,
ਇੱਕ ਅੰਬ ਮੋਟਾ।
ਰਾਤੀ ਨੀਂਦ ਨਾ ਆਈ ਵੇ ਬੰਦਾ ਛੋਟਾ, ਰਾਤੀ ਨੀਂਦ ਨਾ ਆਈ ਵੇ ਬੰਦਾ ਛੋਟਾ, ਰਾਤੀ ਨੀਂਦ ਨਾ ਆਈ ਬੰਦਾ ਛੋਟਾ। ਤਾਈਆਂ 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 ਨੀ ਸੱਸਾਂ ਕੋਲੋਂ ਡਰ ਲੱਗਦਾ।
ਤਾਈਆਂ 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 ਨੀ ਸੱਸਾਂ ਕੋਲੋਂ ਡਰ ਲੱਗਦਾ।
ਹਾਏ ਤਾਈਆਂ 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 ਨੀ ਸੱਸਾਂ ਕੋਲੋਂ ਡਰ ਲੱਗਦਾ।
ਉਹ ਤਾਈਆਂ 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 ਨੀ ਸੱਸਾਂ ਕੋਲੋਂ ਡਰ ਲੱਗਦਾ।
ਨੀ ਸੱਸਾਂ ਕਿਨੇ ਬਣਾਈਆਂ ਨੀ ਡਾਢੇ ਸਬਰ, ਮਗਰ ਤੇਰੇ ਬਣਾਈਆਂ ਨੀ ਡਾਢੇ ਸਬਰ।
ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਵਲੌਗ ਜੀ? ਚਲੋ ਠੀਕ ਹੈ, ਡਾਕਟਰ ਸਾਹਿਬ ਆ ਗਏ ਨੇ, ਹੁਣ ਆਪਾਂ ਉਹਨਾਂ ਨੂੰ ਰੋਟੀ ਪਾਣੀ ਦਿੰਨੇ ਆ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।